ਅੱਜ ਮਾਨਸਾ ਚ ਹੋਇਆ ਰਾਸ਼ਟਰੀ ਸੰਤ ਸੰਮੇਲਨ, ਜਿੱਥੇ ਭਾਰਤ ਦੇ ਕੋਨੇ-ਕੋਨੇ ਤੋਂ ਸੰਤ ਪਹੁੰਚੇ ਨੇ। ਆਹ ਤਸਵੀਰਾਂ ਨਾਲ ਚੱਲ ਰਹੀਆਂ ਨੇ, ਤੁਸੀਂ ਅੰਦਾਜ਼ਾ ਲਾ ਸਕਦੇ ਹੋ ਜਿਹੜਾ ਇਕੱਠ ਹੈ ਉਹ ਠਾਠਾਂ ਮਾਰਦਾ ਇਕੱਠ ਗਵਾਹੀ ਭਰਦਾ ਹੈ ਕਿ ਸੰਤਾਂ ਦੇ ਪ੍ਰਵਚਨ ਸੁਣਨ ਦੇ ਲਈ ਕਿੱਡੀ ਵੱਡੀ ਗਿਣਤੀ 'ਚ ਲੋਕ ਨੇ ਜਿਹੜੇ ਉਹ ਡੇਰਾ ਬਾਬਾ ਭਾਈ ਗੁਰਦਾਸ ਪਹੁੰਚੇ ਨੇ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਛੋਟੇ-ਛੋਟੇ ਬੱਚੇ ਵੀ ਮੱਥਾ ਟੇਕ ਰਹੇ ਨੇ ਤੇ ਵੱਡੇ ਬਜ਼ੁਰਗ ਤੇ ਕਹਿ ਸਕਦੇ ਆ ਮਾਨਸਾ ਦੀਆਂ ਉੱਘੀਆਂ ਹਸਤੀਆਂ ਤੇ ਪੂਰੇ ਪੰਜਾਬ ਤੋਂ ਅਜਿਹੇ ਸ਼ਖਸੀਅਤਾਂ ਆਈਆਂ ਨੇ ਜਿਨ੍ਹਾਂ ਦੇ ਨਾਮ ਸੋਸ਼ਲ ਮੀਡੀਆ ਤੇ ਤੁਸੀਂ ਸੁਣਦੇ ਹੋ। ਪਹਿਲਾਂ ਤਾਂ ਚਲਦੀ ਚਲਦੀ ਵੀਡੀਓ ਦੋਸਤੋ ਜੈ ਸੰਤ ਮਹਾਰਾਜ ਲਿਖ ਕੇ ਲਾਈਕ ਕਰਕੇ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾ ਦਿਓ, ਕਿਉਂਕਿ ਅੱਜ ਮਾਨਸਾ ਦੇ ਵਿੱਚ ਛੋਟਾ ਕੁੰਭ ਹੋਇਆ ਜਿਸ ਦੇ ਵਿੱਚ ਅਯੋਧਿਆ ਤੋਂ ਲੈ ਕੇ ਹਰ ਜਗ੍ਹਾ ਭਾਰਤ ਦੇ ਕੋਨੇ-ਕੋਨੇ ਤੋਂ ਸੰਤ ਪਹੁੰਚੇ ਨੇ ਤੇ ਡੇਰਾ ਬਾਬਾ ਭਾਈ ਗੁਰਦਾਸ ਦੇ ਵਿੱਚ ਜਿਹੜਾ ਇਹ ਪ੍ਰੋਗਰਾਮ ਰੱਖਿਆ ਗਿਆ, ਜਿਸ ਦੇ ਮੁਖੀ ਜਿਹੜੇ ਨੇ ਮਹੰਤ ਅੰਮ੍ਰਿਤ ਮੁਨੀ ਪ੍ਰਧਾਨ ਨੇ ਜਿਹੜੇ ਉਦਾਸੀਨ ਭੇਖ ਮਹਾਮੰਡਲ ਦੇ, ਤੇ ਇਹ ਪੰਜਾਬ ਦੇ ਪ੍ਰਧਾਨ ਨੇ। ਤੇ ਅੱਜ ਜਿਹੜਾ ਮਾਨਸਾ ਦੇ ਵਿੱਚ ਇਸ ਕੁੰਭ ਦਾ ਆਯੋਜਨ ਕੀਤਾ ਗਿਆ, ਤਸਵੀਰਾਂ ਜਿਹੜੀਆਂ ਬਹੁਤ ਹੀ ਜ਼ਿਆਦਾ ਅਲੌਕਿਕ ਵੀ ਨੇ ਕਿ ਉਹ ਸੰਤ ਮਹਾਰਾਜ ਪਹੁੰਚੇ ਨੇ ਜਿਨ੍ਹਾਂ ਦੇ ਪ੍ਰਵਚਨ ਤੁਸੀਂ ਸੋਸ਼ਲ ਮੀਡੀਆ ਦੇ ਉੱਪਰ ਰੋਜ਼ ਸੁਣਦੇ ਹੋ। ਸੋਸ਼ਲ ਮੀਡੀਆ ਦੇ ਉੱਪਰ ਉਹਨਾਂ ਦੇ ਪ੍ਰਵਚਨ ਵਾਇਰਲ ਵੀ ਹੁੰਦੇ ਨੇ ਤੇ ਅੱਜ ਇਹ ਸੰਤ ਜਿਹੜੇ ਨੇ ਉਹ ਮਾਨਸਾ ਦੇ ਵਿੱਚ ਪਹੁੰਚੇ ਨੇ। ਹਰ ਇੱਕ ਸੰਤ ਜੋ ਭਾਰਤ ਦੇ ਕੋਨੇ-ਕੋਨੇ ਦੇ ਵਿੱਚ ਡੇਰਿਆਂ ਦੇ ਵਿੱਚ ਬੈਠੇ ਨੇ, ਜਿਹੜੇ ਪ੍ਰਵਚਨ ਸੁਣਾਉਂਦੇ ਨੇ, ਲੋਕਾਂ ਨੂੰ ਸਿੱਖਿਆਵਾਂ ਦਿੰਦੇ ਨੇ, ਗੱਲਾਂ ਦੱਸਦੇ ਨੇ, ਅਸਰਦਾਰ ਮੁੱਦਿਆਂ ਤੇ ਬੋਲਦੇ ਨੇ, ਤਾਂ ਅੱਜ ਉਹ ਮੁੱਦਿਆਂ ਤੇ ਬੋਲਣ ਵਾਲੇ ਸੰਤ ਅੱਜ ਮਾਨਸਾ ਦੇ ਵਿੱਚ ਪਹੁੰਚੇ ਨੇ। ਮਾਨਸਾ ਦੇ ਡੇਰਾ ਬਾਬਾ ਭਾਈ ਗੁਰਦਾਸ ਦੀਆਂ ਤਸਵੀਰਾਂ ਨੇ ਜਿੱਥੇ ਛੋਟੇ-ਛੋਟੇ ਬੱਚੇ ਤੋਂ ਲੈ ਕੇ ਬਜ਼ੁਰਗ, ਨੌਜਵਾਨ, ਹਰ ਇੱਕ ਬੰਦਾ ਪ੍ਰਵਚਨ ਸੁਣਨ ਦੇ ਲਈ ਪਹੁੰਚਿਆ ਤੇ ਸਟੇਜ ਦੇ ਉੱਪਰ ਬੈਠੇ ਉਹ ਸੰਤ ਮਹਾਰਾਜ ਜਿਨ੍ਹਾਂ ਦੀਆਂ ਗੱਲਾਂ ਤੁਹਾਡੇ ਉੱਤੇ ਵੀ ਅਸਰ ਪਾਉਣਗੀਆਂ, ਉਹ ਵੀ ਤੁਹਾਨੂੰ ਸੁਣਾਵਾਂਗੇ ਦੋਸਤੋ। ਤੇ ਆਹ ਦੇਖ ਸਕਦੇ ਹੋ ਸਟੇਜ ਦੇ ਉੱਪਰ ਜਿੰਨੇ ਵੀ ਸੰਤ ਬੈਠੇ ਨੇ, ਇਹਨਾਂ ਸੰਤਾਂ ਦੀਆਂ ਕਹਾਣੀਆਂ ਵੱਖੋ ਵੱਖਰੀਆਂ ਨੇ ਤੇ ਆਪੋ ਆਪਣੀਆਂ ਗੱਲਾਂ ਜਿਹੜੀਆਂ ਇਹਨਾਂ ਦੇ ਪ੍ਰਵਚਨ ਨੇ ਉਹ ਬਹੁਤ ਹੀ ਜ਼ਿਆਦਾ ਅਸਰਦਾਰ ਨੇ ਤੇ ਹਰ ਇੱਕ ਮੁੱਦੇ ਨੂੰ ਲੈ ਕੇ ਜਿਹੜੀ ਬਰੀਕੀ ਦੇ ਨਾਲ ਗੱਲਬਾਤ ਅੱਜ ਇਹਨਾਂ ਨੇ ਕੀਤੀ ਹੈ ਤੇ ਲੋਕਾਂ ਨੂੰ ਕੁਝ ਚਾਨਣ ਵੀ ਪਾਇਆ, ਲੋਕਾਂ ਨੂੰ ਜਾਗਰੂਕ ਵੀ ਕੀਤਾ, ਕਿਉਂਕਿ ਇਹਨਾਂ ਸੰਤ ਮਹਾਰਾਜ ਦੇ ਜ਼ਰੀਏ ਲੋਕਾਂ ਨੂੰ ਬਹੁਤ ਸਾਰੀਆਂ ਗੱਲਾਂ ਸਮਝ ਵੀ ਲੱਗੀਆਂ। ਤਾਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਭਾਰੀ ਇਕੱਠ ਹੋ ਗਿਆ ਡੇਰਾ ਬਾਬਾ ਭਾਈ ਗੁਰਦਾਸ ਦੇ ਉੱਪਰ ਤੇ ਉੱਥੇ ਜਿਹੜੀਆਂ ਸੜਕਾਂ ਵੀ ਜਾਮ ਹੋ ਗਈਆਂ, ਸੜਕਾਂ ਜਾਮ ਹੋ ਗਈਆਂ ਤੇ ਲੋਕ ਜਿਹੜੇ ਵੱਡੀ ਗਿਣਤੀ 'ਚ ਇੱਥੇ ਪਹੁੰਚਣੇ ਸ਼ੁਰੂ ਹੋ ਗਏ, ਕਿਉਂਕਿ ਅੱਜ ਗਿਆਰਾਂ ਫਰਵਰੀ ਹੈ ਤੇ ਅੱਜ ਰਾਸ਼ਟਰੀ ਸੰਤ ਸੰਮੇਲਨ ਮਾਨਸਾ ਦੇ ਵਿੱਚ ਕਰਵਾਇਆ ਗਿਆ, ਜਿੱਥੇ ਦੇਸ਼ ਦੇ ਕੋਨੇ-ਕੋਨੇ ਤੋਂ ਸੰਤ ਪਹੁੰਚੇ ਨੇ ਜਿਨ੍ਹਾਂ ਨੇ ਆਪਣੇ ਪ੍ਰਵਚਨ ਸੁਣਾਏ ਨੇ। ਤੇ ਦੇਖ ਸਕਦੇ ਹੋ ਜਿਨ੍ਹਾਂ ਦੇ ਵਿੱਚ ਪ੍ਰਸਿੱਧ ਕਥਾਵਾਚਕ ਬਾਬਾ ਬੰਤਾ ਸਿੰਘ ਜੀ ਵੀ ਪਹੁੰਚੇ ਨੇ। ਤਸਵੀਰਾਂ ਸਟੇਜ ਦੀਆਂ ਨੇ ਜਿੱਥੇ ਅੱਜ ਪੂਰੇ ਭਾਰਤ ਦੇ ਕੋਨੇ-ਕੋਨੇ ਤੋਂ ਸੰਤ ਪਹੁੰਚੇ ਨੇ। ਡੇਰਾ ਬਾਬਾ ਭਾਈ ਗੁਰਦਾਸ ਬੜਾ ਚਰਚਿਤ ਡੇਰਾ ਹੈ। ਮਾਨਸਾ ਦੀ ਪਹਿਚਾਣ ਜਦੋਂ ਗੱਲਬਾਤ ਹੁੰਦੀ ਹੈ ਤਾਂ ਡੇਰਾ ਬਾਬਾ ਭਾਈ ਗੁਰਦਾਸ ਤੋਂ ਮਾਨਸਾ ਦੀ ਪਹਿਚਾਣ ਹੋ ਜਾਂਦੀ ਹੈ। ਤਾਂ ਅੱਜ ਦੋਸਤੋ ਪਹਿਲਾਂ ਵੀਡੀਓ ਸ਼ੇਅਰ ਕਰ ਦਿਓ, ਜੈ ਬਾਬਾ ਸੰਤ ਮਹਾਰਾਜ ਲਿਖ ਕੇ ਵੀਡੀਓ ਕਮੈਂਟਾਂ ਦੇ ਵਿੱਚ ਲਿਖ ਕੇ ਸ਼ੇਅਰ ਕਰ ਦਿਓ ਤੇ ਫਿਰ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਧੰਨਵਾਦ।